2022 'ਚ ਜਦੋਂ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਆਪਣੀ ਪਹਿਲੀ ਸਰਕਾਰ ਬਣਾਈ, ਤਾਂ ਲੋਕਾਂ 'ਚ ਵੱਡੀ ਉਮੀਦ ਸੀ ਕਿ ਸੂਬੇ ਦੀ ਸਿਆਸਤ 'ਚ ਨਵਾਂ ਬਦਲਾਅ ਆਵੇਗਾ ਤੇ ਪੰਜਾਬ ਆਪਣੀ ਆਤਮ ਨਿਰਭਰਤਾ ਨੂੰ ਮੁੜ ਹਾਸਲ ਕਰੇਗਾ। ਪਰ ਜਿਵੇਂ-ਜਿਵੇਂ ਸਮਾਂ ਬੀਤਿਆ, ਇਹ ਸੱਚਾਈ ਸਾਹਮਣੇ ਆਈ ਕਿ ਅਸਲ ਕਮਾਂਡ ਤੇ ਫੈਸਲੇ ਪੰਜਾਬ 'ਚ ਬੈਠੇ ਆਪਣੇ ਆਗੂਆਂ ਦੇ ਹੱਥ 'ਚ ਨਹੀਂ, ਸਗੋਂ ਦਿੱਲੀ ਦੇ ਕੇਂਦਰੀ ਦਫ਼ਤਰ ਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਆਗੂਆਂ ਦੇ ਹੱਥ 'ਚ ਨੇ। 2022 ਦੇ ਅੰਤ ਤੋਂ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ-ਨਾਲ ਦਿੱਲੀ ਤੋਂ ਸਥਾਪਿਤ ਮੋਹਰੇ, ਜਿਵੇਂ ਕਿ ਰਾਘਵ ਚੱਢਾ, ਮਨੀਸ਼ ਸਿਸੋਦੀਆ ਤੇ ਹੋਰ ਆਗੂਆਂ ਨੇ ਪੰਜਾਬ ਦੇ ਸਿਆਸੀ ਮੰਚ ਨੂੰ ਆਪਣੇ ਹਕੂਮਤ ਹੇਠ ਲਿਆਉਣਾ ਸ਼ੁਰੂ ਕਰ ਦਿੱਤਾ। 2023 'ਚ ਇੱਕ ਗੱਲ ਹੋਰ ਬਰਕਰਾਰ ਹੋਈ ਜਦੋਂ ਦਿੱਲੀ ਵੱਲੋਂ ਨਵੀਆਂ ਨਿਯੁਕਤੀਆਂ ਹੋਈਆਂ, ਜਿਵੇਂ ਕਿ ਸਿਹਤ ਮੰਤਰੀ ਦੇ ਵਿਸ਼ੇਸ਼ ਕਰਤੱਵ ਅਧਿਕਾਰੀ ਲਈ ਸ਼ਾਲੀਨ ਮਿੱਤਰਾ ਦੀ ਨਿਯੁਕਤੀ, ਜੋ ਕਿ ਦਿੱਲੀ ਦੇ ਸੂਤਰਧਾਰਾਂ ਦਾ ਨਜ਼ਦੀਕੀ ਸਾਥੀ ਹੈ। ਇਹ ਨਿਯੁਕਤੀ ਸਿਰਫ ਰਾਜ ਦੀ ਸਰਕਾਰ 'ਚ ਦਿੱਲੀ ਦੇ ਸਾਥ ਦੇ ਹੀ ਨਹੀਂ, ਸਗੋਂ ਪੰਜਾਬ ਦੀ ਸੂਬਾਈ ਆਤਮ ਨਿਰਭਰਤਾ ਵਿਰੁੱਧ ਇੱਕ ਪੈਮਾਨਾ ਸੀ। ਇਸ ਦੇ ਨਾਲ-ਨਾਲ ਰੀਨਾ ਗੁਪਤਾ ਤੇ ਦੀਪਕ ਚੌਹਾਨ ਵਰਗੇ ਦਿੱਲੀ ਦੇ ਮੋਹਰੇ ਪੰਜਾਬ ਦੇ ਪ੍ਰਦੂਸ਼ਣ ਨਿਯੰਤਰਣ ਬੋਰਡ ਤੇ ਉਦਯੋਗ ਬੋਰਡ ਵੱਲੋਂ ਆਪਣੇ ਵੱਡੇ ਅਹੁਦੇ ਸੰਭਾਲ ਕੇ ਦਿੱਲੀ ਦਾ ਹੱਥ ਪੰਜਾਬ ਦੀਆਂ ਸਰਕਾਰੀ ਮਸ਼ੀਨਾਂ 'ਚ ਵਧਾਇਆ। ਇਸੇ ਸਾਰੇ ਵਿਚਾਲੇ ਮਹਿਲਾ ਵਿੰਗ ਦੀ ਪੁਰਾਣੀ ਪ੍ਰਧਾਨ ਪ੍ਰੀਤੀ ਮਲਹੋਤਰਾ ਵੱਲੋਂ ਦਿੱਲੀ ਦਖਲ ਦੇ ਖੁਲਾਸੇ ਨੇ ਦਿੱਲੀ ਦੇ ਆਗੂਆਂ ਦੀ ਤਾਜ਼ਾ ਨਫ਼ਰਤ ਜਨਤਕ ਹਾਲਤ ਦਾ ਸੰਕੇਤ ਦਿੱਤਾ, ਜਿਸ ਕਾਰਨ ਉਹਨਾਂ ਨੂੰ ਹਟਾ ਦਿੱਤਾ ਗਿਆ ਤੇ ਨਵੀਂ ਪ੍ਰਧਾਨ ਨਿਯੁਕਤ ਕੀਤੀ ਗਈ। ਜਲੰਧਰ ਸੈਂਟਰਲ ਤੋਂ ਰਮਨ ਅਰੋੜਾ ਦੇ ਗ੍ਰਿਫਤਾਰੀ ਤੇ ਉਦਯੋਗਪਤੀ ਨਿਤਿਨ ਕੋਹਲੀ ਦੀ ਨਿਯੁਕਤੀ ਵੱਲੋਂ ਸਾਫ਼ ਸਮਝ ਆ ਜਾਂਦਾ ਹੈ ਕਿ ਇਹ ਸੂਬਾ ਹੁਣ ਸਿਰਫ ਲੋਕਾਂ ਦੀ ਸਰਕਾਰ ਨਹੀਂ, ਬਲਕਿ ਦਿੱਲੀ ਦੇ ਹੁਕਮਾਂ ਦੀ ਤਸਦੀਕ ਵਾਲੀ ਮਸ਼ੀਨ ਬਣ ਚੁੱਕਾ ਹੈ। ਉਧਰ ਹੀ ਵਿਰੋਧੀ ਪਾਰਟੀਆਂ ਲਗਾਤਾਰ ਇਹ ਟਿੱਪਣੀ ਕਰਦੀਆਂ ਦਿਖਾਈ ਦਿੰਦੀਆਂ ਨੇ ਕਿ ਦਿੱਲੀ ਦੀ ਸਿਆਸੀ ਹਾਈਜੈਕਿੰਗ ਪੰਜਾਬ ਦੀ ਆਤਮ ਨਿਰਭਰਤਾ ਤੇ ਹਮਲਾ ਹੈ, ਜੋ 27 ਦੀਆਂ ਚੋਣਾਂ ਤੱਕ ਹੋਰ ਵਧੇਗੀ ਤੇ ਸੂਬਾ ਤੇ ਕੇਂਦਰ ਦੇ ਰਿਸ਼ਤਿਆਂ 'ਚ ਗਹਿਰਾ ਵਿਰੋਧ ਪੈਦਾ ਕਰੇਗੀ। ਇਸ ਤਰ੍ਹਾਂ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੀ ਆਪਣੀ ਆਜ਼ਾਦੀ ਦੀ ਕਹਾਣੀ ਇੱਕ ਸਮੇਂ ਬਾਅਦ ਇੱਕ ਦਿੱਲੀ ਦੀ ਕਹਾਣੀ ਬਣ ਕੇ ਰਹਿ ਗਈ, ਜਿਸ ਦੇ ਅੱਗੇ ਸੂਬਾਈ ਆਵਾਜ਼ ਹੌਲੀ-ਹੌਲੀ ਦੱਬ ਰਹੀ ਹੈ।